ਜਿੱਥੇ ਹੀ ਪਿਛਲੇ ਕੁਝ ਦਿਨਾਂ ਦੇ ਵਿੱਚ ਮਸ਼ਹੂਰ Punjabi ਗਾਇਕ ਕਰਨ ਔਜਲਾ ਦਾ ਗੀਤ MF ਗੱਭਰੂ ਵਿਵਾਦਾਂ ਵਿੱਚ ਘਿਰਿਆ ਹੋਇਆ ਸੀ ਅਤੇ ਵਿਵਾਦਾਂ ਦੇ ਵਿੱਚ ਘਿਰਨ ਤੋਂ ਬਾਅਦ ਕਰਨ ਔਜਲਾ ਦੇ ਵੱਲੋਂ ਆਪਣੇ ਗੀਤ ਦੇ ਵਿੱਚ MF ਜੋ ਸ਼ਬਦ ਹੈ ਉਹ ਹਟਾਇਆ ਗਿਆ ਸੀ। ਤਾਂ ਉੱਥੇ ਹੀ ਹੁਣ ਇੱਕ ਹੋਰ ਮਸ਼ਹੂਰ Punjabi ਗਾਇਕ R Nait, ਜਿਸ ਦਾ ਗੀਤ 315 ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਦੱਸ ਦਈਏ ਕਿ ਮਸ਼ਹੂਰ Punjabi ਗਾਇਕ R Nait ਅਤੇ ਗੁਰਲੇਜ਼ ਅਖਤਰ ਨੇ ਹਾਲ ਹੀ ਵਿੱਚ ਆਪਣਾ 315 ਜੋ ਗਾਣਾ ਆ, ਗੀਤ ਹੈ, ਉਹ ਰਿਲੀਜ਼ ਕੀਤਾ ਹੈ, ਜਿਸ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਜੋ ਹਥਿਆਰਾਂ ਦੀ ਵਰਤੋਂ ਹੈ ਉਹ ਲਗਾਤਾਰ ਦਿਖਾਈ ਗਈ ਹੈ। ਤਾਂ ਇਸੇ ਗੱਲ ਨੂੰ ਲੈ ਕੇ ਮਸ਼ਹੂਰ Punjabi ਗਾਇਕ R Nait ਅਤੇ ਗੁਰਲੇਜ਼ ਅਖਤਰ ਨੂੰ ਆਪਣੇ ਗਾਣੇ 315 ਦੇ ਮਾਮਲੇ ਵਿੱਚ ਜਲੰਧਰ ਦੇ ਡਿਪਟੀ ਕਮਿਸ਼ਨਰ ਵੱਲੋਂ ਤਲਬ ਕੀਤਾ ਗਿਆ ਹੈ। ਦੋਵਾਂ ਕਲਾਕਾਰਾਂ ਨੂੰ 16 ਅਗਸਤ ਨੂੰ ਦੁਪਹਿਰ 12 ਵਜੇ ਜਲੰਧਰ ਪੁਲਿਸ ਕਮਿਸ਼ਨਰ ਦੇ ਦਫ਼ਤਰ ਵਿੱਚ ਹਾਜ਼ਰ ਹੋਣ ਦੇ ਹੁਕਮ ਦਿੱਤੇ ਗਏ ਹਨ। ਮਿਲੀ ਜਾਣਕਾਰੀ ਅਨੁਸਾਰ ਇਹ ਸੰਮਨ ਗਾਣੇ ਦੇ ਬੋਲ ਅਤੇ ਸਮੱਗਰੀ ਨਾਲ ਜੁੜੀ ਸ਼ਿਕਾਇਤ ਦੇ ਆਧਾਰ ਉੱਤੇ ਜਾਰੀ ਕੀਤਾ ਗਿਆ ਹੈ। ਦੱਸ ਦਈਏ ਕਿ ਸ਼ਿਕਾਇਤਕਰਤਾ ਵੱਲੋਂ ਦੋਸ਼ ਲਗਾਇਆ ਗਿਆ ਹੈ ਕਿ ਇਸ ਗਾਣੇ ਵਿੱਚ ਕੁਝ ਅਜਿਹੇ ਤੱਤ ਹਨ ਜੋ ਵਿਵਾਦਿਤ ਮੰਨੇ ਜਾ ਰਹੇ ਅਤੇ ਕਾਨੂੰਨੀ ਤੌਰ ਉੱਤੇ ਜਾਂਚਯੋਗ ਹਨ। ਇਸ ਦੇ ਨਾਲ ਹੀ ਜਾਣਕਾਰੀ ਲਈ ਦੱਸ ਦਈਏ ਕਿ R Nait ਅਤੇ ਗੁਰਲੇਜ਼ ਅਖਤਰ Punjabi ਸੰਗੀਤ ਉਦਯੋਗ ਦੇ ਮਸ਼ਹੂਰ ਨਾਮ ਹਨ, ਜਿਨ੍ਹਾਂ ਦੇ ਕਈ ਗੀਤ ਲੋਕਾਂ ਵਿੱਚ ਬਹੁਤ ਪ੍ਰਸਿੱਧ ਹਨ। ਇਹਨਾਂ ਨੇ ਪਿਛਲੇ ਕੁਝ ਸਾਲਾਂ ਵਿੱਚ ਬਹੁਤ ਸਾਰੇ ਹਿੱਟ ਗੀਤ ਦਿੱਤੇ ਹਨ ਅਤੇ ਸੰਗੀਤ ਪ੍ਰੇਮੀਆਂ ਵਿੱਚ ਖਾਸ ਲੋਕਪ੍ਰਿਯਤਾ ਵੀ ਹਾਸਲ ਕੀਤੀ ਹੈ।